ਤੁਸੀਂ ਦਿਲਾਂ ਨੂੰ ਅਗਰ ਜੋੜਨਾ ਹੋਵੇ, there's the two best ways, sports and music, ਜਿਨ੍ਹਾਂ ਦੀ ਕੋਈ ਜ਼ਬਾਨ ਨਹੀਂ ਹੁੰਦੀ ਹੈਗੀ ਹੈ। ਔਰ ਬਹੁਤ ਵਧੀਆ ਲੱਗਦਾ ਹੈਗਾ ਜਿਸ ਤਰੀਕੇ ਨਾਲ ਅੱਜ ਦੇ ਦਿਨ ਕੈਨੇਡਾ ਦੇ ਵਿੱਚ ਆਪਣੇ ਭਾਈਚਾਰੇ ਦੇ ਆਲਮੋਸਟ 2 ਮਿਲੀਅਨ ਲੋਕ ਨੇ, ਔਰ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਇੱਥੇ ਦੇਸ਼ ਤੇ ਘਰ ਬਣਾ ਲਿਆ, ਪਰ ਉਹ ਫੈਮਿਲੀ ਨਹੀਂ ਬਣਾ ਸਕੇ, ਉਹ ਚੀਜ਼ਾਂ ਨਹੀਂ ਦੇਖ ਸਕੇ ਜੋ ਅਸੀਂ ਉੱਥੇ ਇੰਜੋਏ ਕਰਦੇ ਸੀਗੇ। ਸੋ ਹੁਣ ਤੁਸੀਂ ਜਿਵੇਂ ਦੇਖ ਰਹੇ ਹੋ, ਇੱਕ ਵਰਲਡ ਕਲਾਸ ਕੰਪੀਟੀਸ਼ਨ ਹੋ ਰਹੇ ਨੇ, ਬਹੁਤ ਵਧੀਆ ਵਧੀਆ ਪਲੇਅਰ ਆ ਰਹੇ ਨੇ, thanks to the people who are here, ਕਿਉਂਕਿ ਇਹ ਅਗਰ ਜਗ੍ਹਾ ਖਾਲੀ ਹੋਵੇਗੀ ਤਾਂ ਜਿਹੜੇ ਖੇਡਣ ਵਾਲੇ ਨੇ ਉਹਨਾਂ ਨੂੰ ਵੀ ਸਵਾਦ ਨਹੀਂ ਆਏਗਾ। So I think it's a collaborative way of working together.
The final, this has been a really exciting tournament where we've seen professional cricket right here in our backyard in Brampton. And so for me, I love this. I love seeing the growth of cricket in Canada.
ਸੋ ਸਾਡੇ ਨਾਲ ਨੇ ਐਮਪੀਪੀ ਦੀਪਕ ਆਨੰਦ ਜੀ। ਸੋ ਦੀਪਕ ਜੀ, G20 ਤੇ ਤੁਸੀਂ ਆਏ ਹੋ ਬਰੈਂਪਟਨ ਦੇ ਵਿੱਚ। ਖੇਡਾਂ ਹੋਰ ਵੀ ਬਹੁਤ ਹੁੰਦੀਆਂ ਨੇ ਆਪਣੀ ਕਮਿਊਨਿਟੀ 'ਚ, ਕਬੱਡੀ ਨੂੰ ਲੈ ਕੇ ਹੋ ਜੀ ਹੋਰ ਗੇਮਾਂ, ਪਰ ਇੱਕ ਅਨੋਖੀ ਗੇਮ ਆ ਜਿਹੜੀ ਵਰਲਡ ਲਵਰ ਜਿਹਦੇ ਵਿੱਚ ਹੁੰਦੇ ਨੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੇਮ ਗੇਮ ਹੁੰਦੀ ਹੈਗੀ ਹੈ। ਸਪੋਰਟਸ ਦੀ ਗੱਲ ਕਰੀਏ, ਮਿਊਜ਼ਿਕ ਦੀ ਗੱਲ ਕਰੀਏ, ਤੁਸੀਂ ਦਿਲਾਂ ਨੂੰ ਅਗਰ ਜੋੜਨਾ ਹੋਵੇ, there's the two best ways, sports and music, ਜਿਨ੍ਹਾਂ ਦੀ ਕੋਈ ਜ਼ਬਾਨ ਨਹੀਂ ਹੁੰਦੀ ਹੈਗੀ ਹੈ। ਔਰ ਬਹੁਤ ਵਧੀਆ ਲੱਗਦਾ ਹੈਗਾ ਜਿਸ ਤਰੀਕੇ ਨਾਲ ਅੱਜ ਦੇ ਦਿਨ ਕੈਨੇਡਾ ਦੇ ਵਿੱਚ ਆਪਣੇ ਭਾਈਚਾਰੇ ਦੇ ਆਲਮੋਸਟ 2 ਮਿਲੀਅਨ ਲੋਕ ਨੇ, ਔਰ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਇੱਥੇ ਦੇਸ਼ ਤੇ ਘਰ ਬਣਾ ਲਿਆ, ਪਰ ਉਹ ਫੈਮਿਲੀ ਨਹੀਂ ਬਣਾ ਸਕੇ, ਉਹ ਚੀਜ਼ਾਂ ਨਹੀਂ ਦੇਖ ਸਕੇ ਜੋ ਅਸੀਂ ਉੱਥੇ ਇੰਜੋਏ ਕਰਦੇ ਸੀਗੇ। ਸੋ ਹੁਣ ਤੁਸੀਂ ਜਿਵੇਂ ਦੇਖ ਰਹੇ ਹੋ, ਇੱਕ ਵਰਲਡ ਕਲਾਸ ਕੰਪੀਟੀਸ਼ਨ ਹੋ ਰਹੇ ਨੇ, ਬਹੁਤ ਵਧੀਆ ਵਧੀਆ ਪਲੇਅਰ ਆ ਰਹੇ ਨੇ, ਔਰ ਬੜਾ ਅੱਛਾ ਇੱਕ ਤਰੀਕੇ ਨਾਲ, ਸਲੀਕੇ ਨਾਲ ਜਿਹੜਾ ਅਰੇਂਜਮੈਂਟ ਹੋਇਆ, ਉਹਦੇ ਵਾਸਤੇ ਅਸੀਂ ਸਿਟੀ ਆਫ ਬਰੈਂਪਟਨ ਦੇ ਬੜੇ ਧੰਨਵਾਦੀ ਹੈਗੇ ਹਾਂ, ਗਵਰਨਮੈਂਟ ਆਫ ਅੰਟੇਰੀਓ ਦੇ ਬੜੇ ਧੰਨਵਾਦੀ ਹੈਗੇ ਹਾਂ ਔਰ ਲੋਕਾਂ ਦੇ। Nirav is here, who is one of our resident and a good friend. Thanks to the people who are here, ਕਿਉਂਕਿ ਇਹ ਅਗਰ ਜਗ੍ਹਾ ਖਾਲੀ ਹੋਵੇਗੀ ਤਾਂ ਜਿਹੜੇ ਖੇਡਣ ਵਾਲੇ ਨੇ ਉਹਨਾਂ ਨੂੰ ਵੀ ਸਵਾਦ ਨਹੀਂ ਆਏਗਾ। So I think it's a collaborative way of working together and this is a great example. ਇਹ ਤੁਹਾਡਾ ਜਿਹੜਾ ਪ੍ਰੋਗਰਾਮ ਹੈਗਾ, ਇਹ ਦੁਨੀਆ ਦੇ ਹਰ ਹਿੱਸੇ ਜਾਂਦਾ, ਤੇ ਮੈਂ ਜਿਹੜੇ ਦੇਖ ਰਹੇ ਨੇ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਬੈਠੇ, ਉਹਨਾਂ ਨੂੰ ਵੀ ਇਹੀ ਮੈਸੇਜ ਦਿਆਂਗਾ ਕਿ ਅਗਰ ਆਪਾਂ ਕਿਸੇ ਮੁਲਕ ਦੀ ਗੱਲ ਕਰੀਏ, ਉਹ ਕੈਨੇਡਾ ਹੈਗਾ, ਜਿਹਦੇ ਵਿੱਚ ਅਸੀਂ ਇੱਕ ਭਾਈਚਾਰੇ ਚੰਗੀ ਤਰੀਕੇ ਨਾਲ ਇਕੱਠਿਆਂ ਹੋ ਕੇ ਰਹਿੰਦੇ ਹੈਗੇ ਆ, ਭਾਵੇਂ ਕਿਸੇ ਪਾਸੋਂ ਆਏ ਹੋਵੋ। ਠੀਕ ਉਸੇ ਤਰੀਕੇ ਨਾਲ ਉਮੀਦ ਕਰਦੇ ਹਾਂ ਪਰਮਾਤਮਾ ਤੋਂ ਕਿ ਪੂਰੇ ਦੁਨੀਆ 'ਚ ਸ਼ਾਂਤੀ ਹੋਵੇ ਤੇ ਸਾਰੇ ਅਸੀਂ ਇਕੱਠੇ ਰਹਿ ਸਕੀਏ।
Thank you so much.
Always a pleasure ਜੀ।
Thank you. So we are here with the Mayor of Brampton, Patrick Brown. So how you feel today, because there's a game G20? So what do you think?
Well, it's the final. This has been a really exciting tournament where we've seen professional cricket right here in our backyard in Brampton. And so for me, I love this. I love seeing the growth of cricket in Canada. To the organizers of the GT20, they've done it again. They've brought professional cricket to Canada, and it's an honor to have this tournament in the city of Brampton.
Thank you so much.
Thank you.
ਸੋ ਤੁਸੀਂ ਦੇਖਿਆ ਜਿਹੜਾ G20 Canada cup ਹੋ ਰਿਹਾ ਸੀ, ਜਿਹਦੇ ਵਿੱਚ ਟੋਟਲ 6 ਟੀਮਾਂ ਸੀ ਤੇ 25 ਮੈਚ ਸੀ, ਤੇ ਲਗਾਤਾਰ 10-11 ਦਿਨ ਚੱਲਦੇ, ਅੱਜ ਫਾਈਨਲ ਸੀ ਔਰ ਫਾਈਨਲ ਦੇ ਵਿੱਚ ਜਿਹੜਾ ਮੌਂਟਰੀਅਲ ਟਾਈਗਰ ਤੇ ਟੋਰਾਂਟੋ ਨੈਸ਼ਨਲ ਨੇ ਜਿਹੜੇ ਮੈਚ ਫਾਈਨਲ ਖੇਡੇ ਔਰ ਜਿਨ੍ਹਾਂ ਦੇ ਵਿੱਚੋਂ ਪਹਿਲੀ ਵਾਰੀ ਮੌਂਟਰੀਅਲ ਟਾਈਗਰ ਦੀ ਸੀ, ਜਿਹੜੇ 20 ਓਵਰਾਂ ਦੇ ਵਿੱਚ 96 ਰਨ ਬਣਾ ਕੇ ਆਲ ਆਊਟ ਹੋ ਗਏ ਔਰ ਉਹਦੇ ਬਾਅਦ ਚ ਟੋਰਾਂਟੋ ਨੈਸ਼ਨਲ ਨੇ 15 ਓਵਰਾਂ 'ਚ ਹੀ 97 ਰਨ ਬਣਾ ਕੇ ਇਸ ਟਰੋਫੀ ਤੇ ਕਬਜ਼ਾ ਕੀਤਾ ਔਰ ਨਾਲ ਹੀ ਇਸ G20 ਜਿਹੜੀ ਕੈਨੇਡਾ ਆਪਣੇ ਟਰੋਫੀ ਹੋ ਰਹੀ ਸੀ, ਉਹਦਾ ਅੰਤ ਹੋਇਆ ਜੀ। ਔਰ ਅਗਲੇ ਸਾਲ ਫਿਰ ਮਿਲਦੇ ਹਾਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, Canada.